ਆਹ ਸਾਡੇ ਪਿੰਡ ਦਾ ਸੀਚੇਵਾਲ ਮਾਡਲ। ਇਹ ਜਦੋਂ ਲੱਗਣ ਵਾਲਾ ਸੀ ਤੇ ਉਦੋਂ ਕਈ ਗੁਰਮੁਖ ਪਿਆਰੇ ਆਂਹਦੇ, ਅਰਦਾਸਾਂ ਕਰੋ ਕਿ ਸੀਚੇਵਾਲ ਮਾਡਲ ਸਾਡੇ ਪਿੰਡ 'ਚ ਆਵੇ। ਆਹ ਵੇਖ ਲਓ ਕੀ ਹਾਲ, ਕਿੰਨਾ ਪੈਸਾ ਨਰੇਗਾ ਦਾ ਲੱਗਾ ਹੋਊਗਾ ਇਹਦੇ ਤੇ, ਤੇ ਕੀ ਬਣਿਆ ਇਹ ਛੱਪੜ ਦਾ। ਪੜ੍ਹੇ ਲਿਖੇ ਬੰਦਿਆਂ ਦਾ ਵਿਕਾਸ ਵੇਖ ਲਓ, ਇਸ ਤੋਂ ਚੰਗਾ ਮੈਂ ਤਾਂ ਅਨਪੜ੍ਹ ਬੰਦਾ ਕੋਈ ਹੁੰਦਾ ਨਾ, ਉਹ ਵਧੀਆ ਸੀ। ਕਿੱਡਾ ਵਧੀਆ ਵਿਕਾਸ ਕੀਤਾ, ਕਿੰਨੇ ਟਰੈਕਟਰ ਲੈ ਕੇ ਫੇਰਦੇ ਰਹੇ ਆ, ਪਤਾ ਨਹੀਂ ਕਿੰਨੇ ਕੁ ਬੰਦੇ ਨਰੇਗਾ ਦੀਆਂ ਦਿਹਾੜੀਆਂ ਲਾਈਆਂ ਇਹਦੇ ਉੱਤੇ। ਸਦਕੇ ਜਾਵਾਂ ਇਹੋ ਜਿਹੇ ਪੜ੍ਹੇ ਲਿਖੇ ਬੰਦਿਆਂ ਦੇ ਵਿਕਾਸ ਤੋਂ। ਕਿੱਡਾ ਟੌਪ ਦਾ ਮਾਡਲ ਆਹ ਵੇਖ ਲਓ, ਸੜਕ ਆਂਹਦੇ ਬਣਾਉਣੀ ਸੀ। ਇਹਦੀਆਂ ਜਿੰਨੀਆਂ ਇੱਟਾਂ ਪੁੱਟ ਕੇ ਤੇ ਮੜ੍ਹੀਆਂ 'ਚ ਲੈ ਗਏ ਸਾਰੀਆਂ। ਤੇ ਸੜਕ ਦੇ ਹਾਲਾਤ ਵੇਖ ਲਓ ਕੀ ਬਣੇ ਜੇ। ਇਹ ਮੈਂ ਨਾ ਕਿਸੇ ਦਾ ਨਿਆਣਾ ਇੱਥੇ ਕਿਤੇ ਬਹਿ ਜੇ, ਉਮਰ ਜੇ, ਪਤਾ ਨਹੀਂ ਸੱਪ ਸੁੱਪ ਕਿੰਨੇ ਕੁ ਹੋਣੇ ਜੇ। ਇਹ ਪੜ੍ਹੇ ਲਿਖੇ ਬੰਦਿਆਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਭਾਈ ਸਾਹਿਬ, ਬਾਹਰਲੇ ਪਿੰਡਾਂ 'ਚ ਸੀਚੇਵਾਲ ਮਾਡਲ ਤੇ ਸਾਡੇ ਪਿੰਡ ਦਾ ਸੀਚੇਵਾਲ ਮਾਡਲ ਕਿੱਦਾਂ ਦਾ ਵਾ। ਆਹ ਤੇ 6 ਲੱਖ ਰੁਪਈਆ ਲਾ ਕੇ ਨਾ ਸੋਲਰ ਪੈਨਲ ਲਵਾਇਆ ਵਾ। ਇਹ ਛੱਪੜ ਦਾ ਪਾਣੀ ਲੋਕਾਂ ਦੀਆਂ ਪੈਲੀਆਂ ਤੱਕ ਜਾਊਗਾ। ਇਹ ਪੈਲੀਆਂ ਤੱਕ ਕੀ ਜਾਣਾ, ਇਹ ਲੋਕਾਂ ਦੇ ਘਰਾਂ 'ਚ ਚਲ ਗਿਆ ਵਾ। ਨਾ ਤੇ ਇਹਦੀ ਮੋਟਰ ਹੈਗੀ ਆ ਇੱਥੇ। ਲੋਕੀ ਪਾਣੀ ਤੋਂ ਜਿੱਥੋਂ ਤੱਕ ਪੈਪ ਪਈ ਤਰਸ ਤਰਸ ਕੇ ਮਰ ਗਏ, ਨਾ ਬੱਤੀ ਆਈ, ਨਾ ਪਿੰਡ ਦੇ ਛੱਪੜ ਦਾ ਪਾਣੀ। ਇਹ ਜਿਨ੍ਹਾਂ ਵੀਰ ਮੇਰਿਆਂ ਨੇ ਮਾਡਲ ਦੇ ਵਿੱਚ ਕੰਮ ਕੀਤਾ, ਉਹਨਾਂ ਨੂੰ ਭਾਈ ਬੇਨਤੀ ਆ ਗੁਰਮੁਖੋ ਪਿਆਰਿਓ, ਕਿ ਕੋਲੋਂ ਵੀ ਪੈਸੇ ਲਾਉਣੇ ਪੈਣ ਨਾ, ਲਾ ਦਈਦੇ ਆ। ਗੁਰੂ ਮਹਾਰਾਜ ਨੇ ਬੜਾ ਕੁਝ ਦਿੱਤਾ ਵਾ ਤੇ ਏਦਾਂ ਛੱਡ ਕੇ ਨਹੀਂ ਜਾਈਦਾ। ਸੇਵਾ ਇਹੋ ਹੀ ਆ, ਹੁਣ ਮੌਕਾ ਵਾ। ਸਰਪੰਚੀ ਤੇ ਚਲੋ ਭੰਗ ਹੋਈ ਆ, ਬਿਨਾਂ ਸਰਪੰਚੀ ਤੋਂ ਹੁਣ ਮੌਕਾ, ਜਿਹੜੇ ਬੰਦੇ ਉਦੋਂ ਸੇਵਾ ਕਰਦੇ ਨਾ, ਆਂਹਦੇ ਅਸੀਂ ਸੇਵਾ ਕਰਦੇ ਪਿੰਡ ਦੀ, ਤੇ ਹੁਣ ਬੇਨਤੀ, ਆ ਜਾਓ, ਅੱਜ ਮੀਂਹ ਪੈਣ ਡਿਆ ਤੇ ਅਸੀਂ ਪਿੰਡ ਵਾਲੇ 10-12 ਜਣੇ ਹੈਗੇ ਆ, ਆ ਜਾਓ ਰਲ ਕੇ ਸੇਵਾ ਕਰ ਲਈਏ ਬਿਨਾਂ ਪੈਸੇ ਤੋਂ। ਉਦੋਂ ਤੇ ਪੈਸੇ ਮਿਲਦੇ ਤੇ ਉਦੋਂ ਸੇਵਾ ਆਂਹਦੇ ਸੀ, ਤੇ ਹੁਣ ਆ ਜਾਓ ਸੇਵਾ ਕਰ ਲਈਏ। ਸੀਚੇ ਮਾਡਲ ਵੇਖ ਲਓ ਚੰਗੀ ਤਰ੍ਹਾਂ। ਧੰਨਵਾਦ ਜਿਨ੍ਹਾਂ ਨੇ ਏਡਾ ਵਧੀਆ ਵਿਕਾਸ ਕੀਤਾ, ਬਹੁਤ ਬਹੁਤ ਉਹ ਬੰਦਿਆਂ ਗੁਰਮੁਖਾਂ ਪਿਆਰਿਆਂ ਦਾ ਧੰਨਵਾਦ।